ਹਾਂਜੀ, ਅਸੀਂ ਖੜੇ ਹਾਂ ਜੀ ਆਦੀਆਂ ਪਿੰਡ ਦੇ ਵਿੱਚ, ਤੇ ਜਿੱਥੇ ਪਾਣੀ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਪਹਿਲਾਂ ਕੁਝ ਦਿਨ ਪਹਿਲਾਂ ਪਾਣੀ ਅ, ਆ ਗਿਆ ਸੀ ਜ਼ਿਆਦਾ, ਹੁਣ ਵੀ ਇੱਥੇ ਪਾਣੀ ਮੌਜੂਦ ਆ। ਇਹ ਵੀਰ ਸਾਡੇ ਨਾਲ ਖਲੋਤਾ। ਵੀਰ ਜੀ, ਕਦੋਂ ਕਿੱਦਣ ਪਾਣੀ ਆਇਆ ਤੇ ਕੀ ਕਿੱਦਾਂ ਇੱਥੇ ਆ ਜਿਹੜਾ ਤੁਸੀਂ ਬੰਨ ਬੰਨਿਆ ਇਹਦੇ ਬਾਰੇ?
ਭਾਜੀ, ਇੱਥੇ ਪੰਜੀ ਫੁੱਟ ਦੇ ਕਰੀਬ ਪਾਣੀ ਹੋ ਗਿਆ ਸੀ ਸਾਰੇ।
ਅੱਛਾ, ਆਜੋ ਐਨੂੰ ਤੁਰੇ ਚੱਲਦੇ ਮੜਾ।
ਤੇ ਜੇ ਇੱਥੋਂ ਬੰਨ ਟੁੱਟਦਾ ਨਾ, ਇਹ ਸਾਰਾ ਏਰੀਆ ਜਿਹੜਾ ਕਲਾਨੌਰ ਜਿੰਨੇ ਪਿੰਡ ਆ ਸਾਰੇ ਜਿਹੜੇ ਬਹੁਤ ਨੁਕਸਾਨ ਹੋਣਾ ਸੀ।
ਹੂੰ ਹੂੰ।
ਸਾਡੇ ਪਿੰਡ ਦਾ ਇੱਥੇ ਜੇ ਟੁੱਟਦਾ ਤਾਂ ਸਾਡੇ ਪਿੰਡ ਦਾ ਇੱਥੇ ਰਹਿਣਾ ਨਹੀਂ ਸੀ ਕੱਖ।
ਅੱਛਾ, ਫਿਰ ਇਹ ਪਾਣੀ ਦਿਨੇ ਆਇਆ ਕਿ ਰਾਤ ਆਇਆ, ਕਦੋਂ?
ਤੇ ਇਹ ਪਾਣੀ ਪਹਿਲਾਂ ਵੀ ਲਗਾਤਾਰ ਪੰਦਰਾਂ ਕੁ ਦਿਨ ਹੋ ਗਏ ਥੋੜਾ ਜਿਹਾ ਸੀ, ਤੇ ਫਿਰ ਉਹਨਾਂ ਤੋਂ ਫੋਨ ਆਇਆ ਪਿੱਛੋਂ ਵੀ ਪਾਣੀ ਛੱਡਿਆ ਪਿਆ ਸੀ।
ਹੂੰ ਹੂੰ।
ਫੌਜ ਨੇ ਸਵੇਰੇ ਜਦੋਂ ਵੇਖਿਆ ਤੇ ਪਾਣੀ ਯਕਦਮ ਫਿਰ ਵਾਧਾ ਵਾਧਾ ਵੱਧ ਗਿਆ ਪਾਣੀ।
ਅੱਛਾ, ਫਿਰ ਫਿਰ ਮਤਲਬ ਇੱਥੇ ਤੁਸੀਂ ਦੱਸਣ ਡਏ ਵੀ ਕੁਝ ਫੌਜੀ ਵੀ ਸੀਗੇ ਜਿਹੜੇ ਫਸੇ, ਉਹਦੇ ਬਾਰੇ।
ਤੇ ਆਹ ਬੀਐਸਐਫ ਵਾਲੇ ਛੱਤੀ ਬੰਦੇ ਫਸੇ ਸੀ, ਉਹ ਵਾਰਿਆਂ ਢਾਈ ਵਜੇ ਆਣ ਕੇ ਰਾਤ ਕੱਢੇ, ਵਿੱਚ ਲੇਡੀ ਸੀ ਚਾਰ।
ਅੱਛਾ, ਰੈਸਕਿਊ ਕੀਤਾ ਉਹਨਾਂ ਨੇ ਦੋ ਢਾਈ ਵਜੇ ਰਾਤ ਆਣ ਕੇ, ਤੇ ਫਿਰ ਉਹ ਕਾਹਤੇ ਆਏ, ਟਰੈਕਟਰ ਤੇ ਆਏ ਕਿ ਚਾਹੇ ਕੋਈ ਉਹਨਾਂ ਕੋਲ ਸਾਧਨ ਸੀ?
ਹਾਂਜੀ ਹਾਂਜੀ ਹਾਂਜੀ, ਢਾਈ ਵਜੇ ਕੀਤਾ। ਨਹੀਂ ਨਹੀਂ ਨਹੀਂ, ਉਹਨਾਂ ਦੀਆਂ ਆਪਣੀਆਂ ਕਿਸ਼ਤੀਆਂ ਆਈਆਂ ਇੰਜਣ ਵਾਲੀਆਂ ਜਿਹੜੀਆਂ, ਤਿੰਨ ਕਿਸ਼ਤੀਆਂ ਉਹ ਲੈ ਕੇ।
ਅੱਛਾ, ਤੇ ਫਿਰ ਪਿੰਡ ਦਾ ਕਿੱਦਾਂ, ਚਾਹੇ ਲੋਕਾਂ ਦਾ ਘਰਾਂ ਦਾ ਇਦਾਂ ਕਿੱਦਾਂ ਬਚਾਅ ਹੋਇਆ? ਉਹ ਬੰਨ ਕਿਹਨੇ ਲਾਇਆ, ਉਹ ਕੀ ਉਹਦੇ ਬਾਰੇ ਥੋੜਾ ਜਿਹਾ ਦੱਸ।
ਲੋਕਾਂ ਦਾ ਇਹ ਸਾਰਾ ਪਿੰਡ ਵਾਲਿਆਂ ਨੇ ਲਾਇਆ ਜੀ, ਜਿੰਨਾ ਲਾਇਆ ਪਿੰਡ ਵਾਲਿਆਂ ਸਾਰਾ ਲਾਇਆ, ਕੋਈ ਇੱਥੇ ਬੰਦਾ ਪ੍ਰਸ਼ਾਸਨ ਦਾ ਨਹੀਂ ਆਇਆ।
ਹਾਂਜੀ। ਅੱਛਾ, ਆਪਾਂ ਬੰਨ ਦੇਖ ਸਕਦੇ ਹਾਂ ਜੀ ਇਹ।
ਆਪੇ ਜੇਸੀਬੀ ਇੱਥੇ ਪਿੰਡ ਦੀ ਸੀ, ਉਹ ਲਾ ਕੇ ਨਾਲ ਹੋਰ ਸਾਰੇ ਜਿੰਨੇ ਚਾਲੀ ਪੰਜਾਹ ਬੰਦੇ ਤਿੰਨ ਦਿਨ ਇੱਥੇ ਉੱਤੇ ਰਹੇ, ਰਾਤ ਵੀ ਤੇ ਦਿਨ ਵੀ।
ਅੱਛਾ ਜੀ।
ਟੁੱਟਦਾ ਟੁੱਟਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਸੀ।
ਹੂੰ ਹੂੰ ਹੂੰ।
ਹਾਂਜੀ, ਇੱਥੋਂ ਤੱਕ ਪਾਣੀ ਚੜ ਗਿਆ ਸੀ,
ਤੁਸੀਂ ਇਹ ਦੇਖ ਸਕਦੇ ਹੋ, ਇਹ ਸੜਕ ਆ, ਸੜਕ ਦੇ ਉੱਤੇ ਅਸੀਂ ਜਾ ਰਹੇ ਹਾਂ ਤੇ ਇਹ ਜਿਹੜਾ ਬੰਨ ਵਾ, ਇਹ ਪਿੰਡ ਵਾਲੇ ਲੋਕਾਂ ਨੇ ਜਿਹੜਾ ਵਾ ਉਹ ਆਪ ਲਾਇਆ।
ਇੱਥੋਂ ਤੱਕ ਪਾਣੀ ਚੜ ਗਿਆ ਸੀ। ਅੱਛਾ, ਇੱਥੇ ਪਾਣੀ ਆ ਗਿਆ ਸੀ ਨਾ? ਹਾਂ, ਪਾਣੀ ਚੜ ਗਿਆ। ਇੱਥੋਂ ਤੱਕ ਆ ਗਿਆ ਜੀ ਪਾਣੀ।
ਇੱਥੋਂ ਤੱਕ ਪਾਣੀ ਕਹਿੰਦੇ ਆ ਗਿਆ ਸੀਗਾ ਤੇ ਲਗਾਤਾਰ ਇਹਨਾਂ ਨੇ ਜਿਹੜਾ ਜੇਸੀਬੀ ਮਸ਼ੀਨ ਦੇ ਨਾਲ ਤੇ ਜਿਹੜੇ ਲੋਕੀ ਸੀਗੇ ਪਿੰਡ ਦੇ, ਉਹਨਾਂ ਦੀ ਮਦਦ ਦੇ ਨਾਲ ਇਹ ਜਿਹੜਾ ਬੰਨ ਬੰਨਿਆ।
ਹਾਂਜੀ ਹਾਂਜੀ
ਤੇ ਤੁਸੀਂ ਦੇਖ ਸਕਦੇ ਹੋ ਵੀ ਦੋਨੇ ਬੰਨੇ ਸੜਕ ਆ ਤੇ ਵਿਚਕਾਏ ਜਿਹੜੀ ਆ ਕੰਧ ਜਿਹੜੀ ਇਹਨਾਂ ਨੇ ਜਿਹੜੀ ਬੰਨ ਬਣਾਇਆ ਤੇ ਮਿੱਟੀ ਦਾ ਤੇ ਹੋਰ ਜਿਹੜਾ ਲਾ ਕੇ ਇਹਨਾਂ ਨੇ, ਉਹਦੇ ਕਰਕੇ ਜਿਹੜਾ ਵਾ ਉਹ ਕਾਫੀ ਉੱਧਰ ਬਚਾਅ ਹੋ ਗਿਆ, ਨਹੀਂ ਤੇ ਇਹ ਜਿਹੜਾ ਪਾਣੀ ਬਹੁਤ ਤੇਜ਼, ਨੁਕਸਾਨ ਜਿਹੜਾ ਉਹ ਜ਼ਿਆਦਾ ਹੋ ਸਕਦਾ।
ਹਾਂਜੀ ਹਾਂਜੀ, ਆਹ ਪਿੰਡ ਸਾਹਮਣਾ ਸਾਡਾ।
ਆਹੋ ਤੇ।